Real Fact News ਦੇ ਨਾਲ ਜੁੜੇ ਦੇਸ਼ ਵਿਦੇਸ਼ ਵਿੱਚ ਬੈਠੀ ਤਮਾਮ ਸਾਧ ਸੰਗਤ, ਸਾਰੇ ਸਰੋਤਾਂ ਨੂੰ ਮੇਰੇ ਵੱਲੋਂ, ਪ੍ਰਦੀਪ ਢਿੱਲੋਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਇਹ ਦਿਨ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਹੈ। ਸਾਡੇ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਫਤਿਹਗੜ੍ਹ ਸਾਹਿਬ ਸਰਹੰਦ ਦੀਆਂ ਜਿਹੜੀਆਂ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ, ਜਿਸ ਨੂੰ ਇਹਨਾਂ ਦਿਨਾਂ ਦੇ ਵਿੱਚ ਸੰਗਤ ਉਹਨਾਂ ਦੀ ਯਾਦ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾਂਦੇ ਆ, ਸ਼ਹੀਦੀ ਜੋੜ ਮੇਲੇ ਲੱਗਦੇ ਆ। ਸਭ ਤੋਂ ਪਹਿਲਾਂ ਆਓ ਇੱਕ ਮਨ ਹੋ ਕੇ ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇਸ ਵਕਤ ਮੋਗਾ ਜ਼ਿਲ੍ਹੇ ਦੇ ਵਿੱਚ ਮੌਜੂਦ ਹੈ, ਮੋਗਾ ਜ਼ਿਲ੍ਹੇ ਦਾ ਪਿੰਡ ਰਣਸੀਂਹ ਕਲਾਂ। ਅੱਜ ਹਰ ਜਗ੍ਹਾ ਦੇ ਉੱਪਰ ਨੌਜਵਾਨਾਂ ਵੱਲੋਂ ਜਿਹੜੇ ਸਿੱਖ ਜਗਤ ਦੀਆਂ ਅਹਿਮ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਵੱਲੋਂ ਵੱਖ-ਵੱਖ ਨਗਰਾਂ ਵੱਲੋਂ ਲੰਗਰ ਲਗਾਏ ਜਾ ਰਹੇ ਨੇ। ਔਰ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਰਣਸੀਂਹ ਕਲਾਂ ਜ਼ਿਲ੍ਹਾ ਮੋਗਾ ਦਾ ਪਿੰਡ ਹੈ ਔਰ ਇੱਥੇ ਨੌਜਵਾਨਾਂ ਵੱਲੋਂ ਗਰਮ ਦੁੱਧ ਦੇ ਲੰਗਰ ਲਗਾਏ ਗਏ ਨੇ। ਇਸ ਤੋਂ ਬਾਅਦ ਆਪਾਂ ਮੋਗਾ ਜ਼ਿਲ੍ਹੇ ਦੇ ਹੋਰ ਨਗਰਾਂ ਦੇ ਵਿੱਚ ਜਿਹੜਾ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਲੰਗਰ ਚਲਾਏ ਜਾ ਰਹੇ ਨੇ। ਦੀਨਾ ਸਾਹਿਬ ਦੀ ਧਰਤੀ ਦਾ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਜ। ਤੇ ਆਓ ਆਪਾਂ ਸ਼ੁਰੂਆਤ ਕਰਦੇ ਹਾਂ ਰਣਸੀਂਹ ਕਲਾਂ ਦੀ ਧਰਤੀ ਤੋਂ। ਤੇ ਇੱਧਰ ਸੇਵਾਦਾਰਾਂ ਤੇ ਇੱਕ ਝਲਕ ਮੈਂ ਚਾਹੂੰਗਾ। ਗਰਮ ਦੁੱਧ ਤੇ ਮੱਠੀਆਂ ਦਾ ਲੰਗਰ ਹੈ ਜਿਹੜਾ ਰਣਸੀਂਹ ਕਲਾਂ ਦੀ ਧਰਤੀ ਤੇ ਚੱਲ ਰਿਹਾ। ਔਰ ਆਪਾਂ ਕੋਸ਼ਿਸ਼ ਕਰਦੇ ਹਾਂ ਜਿਹੜੇ ਨੌਜਵਾਨ ਸੇਵਾ ਕਰ ਰਹੇ ਆ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ। ਪਹਿਲਾਂ ਆਓ ਦਰਸ਼ਨ ਪਾਉਂਦੇ ਆ ਇਹ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਔਰ ਦਸਾਂ ਪਾਤਸ਼ਾਹੀਆਂ ਦੇ, ਦਸਾਂ ਗੁਰੂਆਂ ਦੇ ਸਰੂਪ ਰੱਖ ਕੇ ਉਹਨਾਂ ਦਾ ਓਟ ਆਸਰਾ ਲੈ ਕੇ ਜਿਹੜਾ ਨਗਰ ਨਿਵਾਸੀਆਂ ਵੱਲੋਂ, ਨੌਜਵਾਨਾਂ ਵੱਲੋਂ ਇਹ ਲੰਗਰ ਹੈ ਜਿਹੜਾ ਚਲਾਇਆ ਜਾ ਰਿਹਾ ਹੈ ਔਰ ਨੌਜਵਾਨ ਬੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਨੇ। ਸਾਰੀ ਝਲਕ, ਆਓ ਅੱਗੇ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬਾਬਾ ਜੀ? ਲੰਗਰ ਚੱਲ ਰਿਹਾ, ਕੁਝ ਕਹਿਣਾ ਚਾਹੁੰਦੇ ਹੋ?
ਬਸ ਬਾਈ ਜੀ, ਲੰਗਰ ਬਾਬੇ ਜੀ ਸਹਿਯੋਗ ਨਾਲ ਕਰ ਰਿਹਾ, ਸਾਰੇ ਨਗਰ ਦੇ ਸਹਿਯੋਗ ਨਾਲ ਕਰ ਰਿਹਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਨੂੰ ਕਰਦੇ ਆ ਰਣਸੀਂਹ ਕਲਾਂ ਵਿੱਚ ਸਾਰੇ ਨਗਰ ਨੇ ਦੁੱਧ ਦੀ ਸੇਵਾ ਕੀਤੀ ਹੈ। ਧੰਨਵਾਦ।
ਸੋ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲ ਰਿਹਾ, ਗਰਮ ਦੁੱਧ ਦੀ ਸੇਵਾ। ਛੋਟੇ ਛੋਟੇ ਬੱਚੇ, ਇੱਧਰ ਮੈਂ ਚੱਲ ਕੇ ਜ਼ਰੂਰ, ਇਹ ਛੋਟੇ ਛੋਟੇ ਜਿਹੜੇ ਸੇਵਾਦਾਰ ਹੈ। ਸੋ ਇਹੀ ਉਮਰਾਂ ਸੀ, ਛੋਟੀਆਂ ਛੋਟੀਆਂ ਉਮਰਾਂ ਸਾਹਿਬਜ਼ਾਦਿਆਂ ਦੀਆਂ, ਜਿਨ੍ਹਾਂ ਨੇ ਸਿੱਖ ਪੰਥ ਦੀਆਂ ਐਸੀਆਂ ਜਿਹੜੀਆਂ ਸਾਨੂੰ ਰਸਤੇ ਦਿਖਾਏ, ਸਿੱਖ ਪੰਥ ਦੀਆਂ ਨੀਹਾਂ ਉਸਾਰ ਗਏ, ਖੁਦ ਨੀਹਾਂ ਦੇ ਵਿੱਚ ਚਿਣੇ ਗਏ, ਪਰ ਉਹਨਾਂ ਨੇ ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ, ਆਪਣੇ ਦਾਦਾ ਜੀ ਦੀ ਕੁਰਬਾਨੀ ਨੂੰ ਦਾਗ ਨਹੀਂ ਲੱਗਣ ਦਿੱਤਾ ਤੇ ਆਪਣੀਆਂ ਦਾਦੀ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਆਪਣੇ ਪਿਤਾ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਸ਼ਹੀਦੀਆਂ ਪਾ ਗਏ ਨਿੱਕੇ ਨਿੱਕੇ ਬਾਲ, ਪਰ ਉਹਨਾਂ ਨੇ ਬੜੇ ਲਾਲਚ ਉਹਨਾਂ ਨੂੰ ਦਿੱਤੇ ਗਏ, ਬੜਾ ਕੁਝ ਉਹਨਾਂ ਨੂੰ ਜਿਹੜਾ ਆਫਰ ਕੀਤਾ ਗਿਆ, ਪਰ ਉਹਨਾਂ ਨੇ, ਸ਼ੇਰ ਦੇ ਬੱਚਿਆਂ ਨੇ ਜਿਹੜਾ ਕਿਸੇ ਲਾਲਚ ਨੂੰ ਨਹੀਂ, ਲਾਲਚ ਵੱਲ ਨਹੀਂ ਦੇਖਿਆ ਤੇ ਲੱਖਾਂ ਕਰੋੜਾਂ ਨੂੰ ਠੋਕਰ ਮਾਰ ਕੇ ਉਹਨਾਂ ਨੇ ਸ਼ਹੀਦ ਹੋਣਾ ਔਰ ਪੰਥ ਦੇ ਜਿਹੜੀ ਪਿਰਤ ਹੈ, ਸ਼ਹੀਦੀਆਂ ਦੀ ਪਿਰਤ, ਉਸ ਨੂੰ ਕਾਇਮ ਰੱਖਿਆ। ਤੇ ਜਿਹੜੇ ਪ੍ਰਬੰਧਕ ਵੀਰ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਹਰਜੀਤ ਹੈ ਜੀ।
ਹਰਜੀਤ ਸਿੰਘ। ਹਾਂਜੀ। ਹਰਜੀਤ ਸਿੰਘ ਜੀ, ਜਿਹੜਾ ਨੌਜਵਾਨ ਸੇਵਾ ਕਰ ਰਹੇ ਆ, ਤੁਸੀਂ ਵੀ ਬਹੁਤ ਸੋਹਣੇ ਬੋਲ ਬੋਲ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ? ਸ਼ਹੀਦੀ ਦਿਹਾੜੇ ਚੱਲ ਰਹੇ ਆ।
ਕਿਉਂਕਿ ਜੀ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਦੇ ਕੁਝ ਦੂਜੇ ਦਿਨ ਦਿਹਾੜੇ ਤੇ ਅਸੀਂ ਵੀ ਇਹ ਲੰਗਰ ਲਗਾ ਰਹੇ ਹਾਂ ਦੁੱਧ ਦਾ ਜੀ, ਕਿਉਂਕਿ ਅਸੀਂ ਪਿੰਡ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਇਹ ਕਰ ਰਹੇ ਹਾਂ।
ਜੀ, ਬਹੁਤ ਵਧੀਆ ਉੱਦਮ ਹੈ ਜੀ। ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਹੈ। ਜਿੱਥੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਲੰਗਰ ਲਾਉਂਦੇ ਆ, ਤਾਂ ਉੱਥੇ ਆਪਾਂ ਇੱਕ ਪ੍ਰਣ ਵੀ ਕਰੀਏ ਕਿ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਜੇ ਆਪਾਂ ਰੱਤੀ ਭਰ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ। ਤੇ ਇੱਕ ਮੇਰੀ ਬੇਨਤੀ ਹੈ ਕਿ ਜਿਹੜੇ ਸੇਵਾਦਾਰ ਹੈ, ਥੋੜਾ ਜਿਹਾ ਆਪਾਂ ਜੇ ਮਰਿਆਦਾ ਦੇ ਨਾਲ, ਸੰਜਮ ਦੇ ਨਾਲ, ਕਿਉਂਕਿ ਮੈਨੂੰ ਪਤਾ ਨੌਜਵਾਨਾਂ ਦੇ ਵਿੱਚ ਬਹੁਤ ਜੋਸ਼ ਹੈ ਤੇ ਹੋਣਾ ਵੀ ਚਾਹੀਦਾ ਹੈ। ਸਾਡੇ ਸ਼ਹੀਦਾਂ ਦਾ ਦਿਨ ਹੈ, ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਚਰਨਾਂ ਦੇ ਵਿੱਚ ਆਪਣਾ ਜਿਹੜਾ ਸਿਰ ਝੁਕਾਉਂਦੇ ਆ, ਪਰ ਸ਼ਹੀਦੀ ਦਿਹਾੜੇ ਆ ਜਿਹੜੇ ਉਹ ਸੋਗ ਵੀ ਹੁੰਦਾ ਹੈ ਤੇ ਜਿਹੜੀ ਖੁਸ਼ੀ ਵੀ, ਦੋਨੋਂ ਚੀਜ਼ਾਂ, ਕਿਉਂਕਿ ਸਿੱਖ ਧਰਮ ਦੇ ਵਿੱਚ ਸੋਗ ਨਾਮ ਦੀ ਚੀਜ਼ ਹੈ ਜਿਹੜਾ ਨਹੀਂ ਹੈਗੀ। ਪਰ ਸਾਡੇ ਨਿੱਕੇ ਨਿੱਕੇ ਬਾਲ ਜਿਸ ਤਰ੍ਹਾਂ ਨੀਹਾਂ ਦੇ ਵਿੱਚ ਚਿਣਵਾਏ ਗਏ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੇ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਇੱਕ ਵਾਰ ਫਿਰ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸਿੰਘ ਵੀਰ ਕੋਈ ਕੁਝ ਕਹਿਣਾ ਚਾਹੁੰਦੇ ਹੋ? ਸੋ ਰਣਸੀਂਹ ਕਲਾਂ ਦੇ ਨੌਜਵਾਨ ਹੈ ਜੀ, ਜਿਨ੍ਹਾਂ ਨੇ ਗਰਮ ਦੁੱਧ ਤੇ ਮੱਠੀਆਂ ਦਾ ਲੰਗਰ ਲਗਾਇਆ ਹੈ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਹੋਰ ਨਗਰਾਂ ਦੇ ਵਿੱਚ ਜਿਹੜੇ ਲੰਗਰ ਚੱਲ ਰਹੇ ਆ, ਲਾਈਵ ਤੁਹਾਨੂੰ ਉਹਨਾਂ ਤੱਕ ਲੈ ਕੇ ਚੱਲਾਂਗੇ। ਸਭ ਤੋਂ ਵੱਡੇ ਦੀਨਾ ਸਾਹਿਬ, ਦੀਨਾ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਜਿਹੜਾ ਸਭ ਤੋਂ ਲੰਮਾ ਸਮਾਂ ਦੀਨਾ ਸਾਹਿਬ ਦੀ ਧਰਤੀ ਤੇ ਰਹੇ ਔਰ ਅੱਜ ਉੱਥੇ ਵੀ ਜਿਹੜਾ ਆਖਰੀ ਦਿਨ ਹੈ, ਉੱਥੇ ਲੰਗਰ ਚੱਲ ਰਿਹਾ ਹੈ ਔਰ ਆਪਾਂ ਇਸ ਤੋਂ ਬਾਅਦ ਉੱਥੇ ਪਹੁੰਚਾਂਗੇ, ਉੱਥੇ ਵੀ ਆਪਾਂ ਕਵਰੇਜ ਹੈ ਜਿਹੜੀ ਲਾਈਵ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸੋ ਅੱਜ ਜੁੜੇ ਰਹਿਣਾ ਜੀ Real Fact News ਦੇ ਨਾਲ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।